ਬਾਈ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਜੀਤ ਸਿੰਘ ਸਹਿਣਾ।
ਗੁਰਜੀਤ ਸਿੰਘ, ਇੱਕ ਅੱਜ ਤੁਹਾਡੇ ਇੱਥੇ ਸਹਿਣੇ ਦੇ ਬਿਲਕੁਲ ਬੱਸ ਸਟੈਂਡ ਦੇ ਉੱਪਰ ਇੱਕ ਕਤਲ ਹੋਇਆਗਾ ਸਾਬਕਾ ਸਰਪੰਚ ਦੇ ਬੇਟੇ ਦਾ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਦੋਂ ਦਾ ਇਹ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਸਾਡੇ ਵੱਡੇ ਵੱਡੇ ਜਿਹੜੇ ਪੰਜਾਬ ਦੇ ਵਿੱਚ ਜਿਹੜੇ ਪੰਜਾਬ ਦੀ ਆਵਾਜ਼ ਚੁੱਕਣ ਵਾਲੇ, ਜਿਵੇਂ ਮੂਸੇਵਾਲਾ, ਦੀਪ ਸਿੱਧੂ, ਉਹਨਾਂ ਦਾ ਸਾਰਿਆਂ ਦਾ ਹੀ ਕਤਲ ਹੋਇਆ। ਸੋ ਸੰਦੀਪ ਨੰਗਲ ਅੰਬੀਆਂ, ਇਹੋ ਜਿਹੇ ਪੂਰੇ ਨੌਜਵਾਨ ਜਿਹੜੇ ਸੀਗੇ ਪੰਜਾਬ ਦੇ, ਉਹਨਾਂ ਦਾ ਕਤਲ ਹੋਇਆ। ਅੱਜ ਬੜੀ ਮੰਦਭਾਗੀ ਘਟਨਾ ਜਿਹੜੀ ਸਾਡੇ ਸਹਿਣੇ ਦੇ ਵਿੱਚ ਵਾਪਰੀ ਹੈ। ਸਰਦਾਰ ਸੁਖਵਿੰਦਰ ਸਿੰਘ ਕਲਕੱਤਾ, ਜਿਹੜੇ ਤੁਹਾਨੂੰ ਸਾਰੇ ਹੀ ਪੱਤਰਕਾਰ ਭਾਈਚਾਰੇ ਚੰਗੀ ਤਰ੍ਹਾਂ ਜਾਣਦੇ ਆ ਕਿ ਉਹ ਪੰਜਾਬ ਸਰਕਾਰ ਦੇ ਖਿਲਾਫ ਹਮੇਸ਼ਾ ਗਰੀਬਾਂ ਤੇ ਮਜ਼ਲੂਮਾਂ ਦੀ ਜਿਹੜੀ ਆਵਾਜ਼ ਆ ਉਹ ਚੱਕਦੇ ਸੀਗੇ ਤੇ ਹਰ ਇੱਕ ਗਰੀਬ ਮਜ਼ਲੂਮ ਦੇ ਹੱਕ ਦੇ ਵਿੱਚ ਖੜਦੇ ਸੀ। ਸੋ ਇਹਨਾਂ ਦੇ ਸਰਕਾਰਾਂ ਦੀਆਂ ਅੱਖਾਂ ਦੇ ਵਿੱਚ ਰੜਕਣ ਕਾਰਨ ਅੱਜ ਕਿਤੇ ਨਾ ਕਿਤੇ ਉਹਨਾਂ ਦਾ ਜਿਹੜਾ ਇਹ ਕਤਲ ਹੈ ਉਹ ਕਰਵਾਇਆ ਜਾ ਚੁੱਕਿਆ।
ਅੱਛਾ, ਜੇ ਇਨਸਾਫ ਨਾ ਮਿਲਿਆ ਤੁਹਾਨੂੰ ਤਾਂ ਤੁਸੀਂ ਕੀ ਕਰੋਗੇ?
ਜੇ ਇਨਸਾਫ ਮਿਲਿਆ, ਅਸੀਂ ਸਮੁੱਚਾ ਪਿੰਡ, ਭਾਵੇਂ ਸਾਡੇ ਉਹਦੇ ਨਾਲ ਕਿੰਨੇ ਵੱਡੇ ਮਤਭੇਦ ਸੀ, ਕਿਸੇ ਦੇ ਮਤਭੇਦ ਸੀ, ਅਸੀਂ ਇਕਜੁੱਟ ਹੋ ਕੇ ਸਾਰਾ ਪਿੰਡ ਹੈ ਉਹ ਅਸੀਂ ਸੰਘਰਸ਼ ਵਿੱਢਾਂਗੇ ਤੇ ਇਹ ਰੋਡ ਆ ਜਿਹੜਾ ਓਨਾ ਚਿਰ ਜਾਮ ਰੱਖਾਂਗੇ ਜਿੰਨਾ
ਬੈਠ ਨਹੀਂ ਦੇਣੀ, ਜਲਦੀ।
SP, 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 SP ਆ ਕੱਢ ਦੇ। ਚੱਲ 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 ਚੱਲ।
ਕਰੀ ਕਰੀ ਕਰੀ। ਕੈਮਰਾ ਰੋਲ ਕਰ।
ਮੈਂ ਤੁਹਾਨੂੰ ਕਿਹਾ ਹੁਣ ਸਾਨੂੰ ਕਰੋ। ਸਾਰਿਆਂ ਨੂੰ ਕਰੋ।